ਘਨੌਲੀ ਵਿਖੇ ਗਾਲਾਂ ਕੱਢਣ ਵਾਲੇ ਭਈਏ ਨੇ ਮਾਫੀ ਮੰਗ ਲਈ ਹੈ। ਉਸਨੇ ਸਕਿਓਰਟੀ ਗਾਰਡ ਨੂੰ ਗਾਲਾਂ ਕੱਢੀਆਂ ਸੀ, ਜਿਸ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਪ੍ਰਤੀ ਥਾਣੇ ਵਿੱਚ ਗਏ ਸਨ ਸਭ, ਪਰ ਹੁਣ ਉਸਨੇ ਮਾਫੀ ਮੰਗ ਲਈ ਹੈ ਅਤੇ ਇਹ ਮਾਮਲਾ ਮੁੱਕ ਚੁੱਕਾ ਹੈ। ਉਸਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। ਉਹ ਕਹਿੰਦਾ ਸੀ ਕਿ ਮੈਂ ਚਾਰ ਪੈਗ ਲਗਾ ਲਏ ਸਨ, ਇਸ ਕਰਕੇ ਮੇਰੇ ਤੋਂ ਗਲਤੀ ਹੋਈ ਹੈ।
ਪੰਜਾਬੀਆਂ ਕੋਲ ਹੀ ਕੰਮ ਕਰਦੇ ਆ, ਇਹੀ ਸਾਨੂੰ ਰੋਟੀਆਂ ਦਿੰਦੇ ਆ, ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ, ਫਿਰ ਮੈਂ ਰਹਿ ਰਹਿ ਸਕਦਾ ਹੀ ਹੈ।
ਕਿੰਨੀ ਪੀਤੀ ਹੋਈ ਸੀ ਬੋਤਲ?
ਨਹੀਂ ਨਹੀਂ, ਦੋ ਦੋ ਚਾਰ ਪੈਗ ਲਾਇਆ।
ਦੋ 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 ਚਾਰ ਕਦੀ ਹੈ, ਦੋ ਚਾਰ ਪੈਗ ਦਾ ਕੰਮ ਨਹੀਂ ਸੀ ਨਾ।
ਨਹੀਂ, ਦੋ ਚਾਰ ਹੀ ਸੀ।
ਚਲੋ ਜੀ, ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਹੈ।
ਜਿਹੜੇ ਬਾਈ ਨੂੰ ਮੈਂ ਗਾਲ ਕੱਢਿਆ ਜੀ, ਮੈਂ ਉਹਨਾਂ ਤੋਂ ਮਾਫੀ ਮੰਗਦਾ।
ਠੀਕ ਹੈ ਜੀ। ਚਲੋ ਜੀ ਸਿੰਘ ਸਾਹਿਬ ਜੀ ਆਓ, ਲਾਓ ਜੀ ਇੱਥੇ ਮਾਫੀ ਆ ਜੀ। ਇੱਕ ਸਿਕਿਉਰਿਟੀ ਗਾਰਡ ਦਿਖਾ ਰਹੇ, ਮਾਫੀ ਮੰਗੋ ਜੀ ਇਹਨਾਂ ਤੋਂ ਸਰਦਾਰ ਭਰਾ ਨੇ। ਹਾਂਜੀ।
ਬਾਈ ਤੁਹਾਡੇ ਤੁਹਾਡੇ ਤੇ ਵੀ ਮੈਂ ਮਾਫੀ ਮੰਗਦਾ, ਨਾਲੇ ਪੂਰੇ ਪੰਜਾਬ 'ਚ ਮੈਂ ਮਾਫੀ ਮੰਗਦਾ ਜੀ। ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਹੀ ਨਿਆਣੇ ਆ, ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾਣਾ।
ਲੱਗਦਾ ਹੁਣ ਇਹਨਾਂ ਦਾ ਨਿ- ਬੱਚਾ ਤੂੰ।
ਹਾਂ, ਮੈਂ ਇੱਥੇ ਦਾ ਹੀ ਬੱਚਾ ਬਸ ਜੀ, ਥੋੜਾ ਬਹੁਤਾ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ, ਤਾਂ ਉਹਦਾ ਗੁੱਸਾ ਕਿਤੇ ਹੋਰ।
ਉਦੋਂ ਕਾਹਤੇ ਨਹੀਂ ਯਾਦ ਆਇਆ ਜਦੋਂ ਗਾਲਾਂ ਕੱਢ ਰਹੇ ਸੀ? ਅੱਛਾ।
ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਨਿਭਾਉਂਦੀ ਹੈਗੀ ਆ, ਪਰ ਜਿਹੜੇ ਵਰਕਰ ਆ ਉਹ ਪਿੱਛੇ ਜਾ ਰਹੇ ਆ।
ਤੁਹਾਡੇ ਨਾਲ ਕੀਤੀ ਸੀ ਬਦਤਮੀਜੀ, ਮਾਫ ਕਰ ਦਿੱਤਾ ਤੁਸੀਂ? ਬੇਟਾ ਕਹਿ ਰਿਹਾ ਤੁਹਾਨੂੰ ਵੀ ਮੇਰੇ ਭਰਾ ਨੇ।
ਹਾਂਜੀ ਹਾਂਜੀ, ਮਾਫ ਕਰ।
ਮਾਫ ਕਰ, ਮਾਫ ਕਰ।
ਹਾਂਜੀ ਹਾਂਜੀ।
ਇਹ ਸਿੰਘਾਂ ਦੀ ਖਾਸੀਅਤ ਹੈ, ਮਾਫ ਕਰ ਦਿੰਦੇ ਨੇ ਸ਼ਰਨ ਆਏ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਮਾਫ ਤਾਂ ਚਲੋ ਅਸੀਂ ਕਰਤਾ ਜੀ, ਪਰ ਜਿਹੜੀ ਨਾ ਗਲਤੀ ਕੀਤੀ ਹੈ, ਮਾਫੀ ਦੇ ਲਾਇਕ ਤਾਂ ਉਹ ਹੈ ਨਹੀਂ ਸੀ। ਚਲੋ ਫਿਰ ਵੀ ਸਾਡੇ ਭਰਾਵਾਂ ਨੇ, ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ, ਚਲੋ ਕੋਈ ਨਾ, ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨ ਆਇਆ, ਕੰਮ ਕਰੇ, ਕੋਈ ਚੱਕਰ ਨਹੀਂ, ਪਰ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲਾਇਕ ਬਿਲਕੁਲ ਨਹੀਂ ਹੋਊਗਾ, ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ।
ਸਾਡੇ ਨਾਲ ਸਾਰੇ ਜਥੇਬੰਦੀਆਂ, ਪ੍ਰਗਟ ਸਿੰਘ ਜੀ, ਸਿੰਘ ਸਾਹਿਬ ਜੀ ਇਹ ਵੀ ਖੜੇ ਨੇ। ਤੇ ਸਿੰਘ ਸਾਹਿਬ ਜੀ ਹੋਰ ਕੁਝ ਕਹਿਣਾ ਚਾਹੁੰਦੇ ਕੋਈ ਦੋ ਸ਼ਬਦ ਇਹਨਾਂ ਲਈ?
ਹਾਂਜੀ, ਅੱਗੇ ਜਿਹੜੀ ਗੱਲ ਹੈ, ਦੇਖੋ ਜੀ, ਜਿਹੜੇ ਪ੍ਰਵਾਸੀਆਂ ਦੀ ਆਪਾਂ ਗੱਲ ਕਰਦੇ ਆ, ਅਸੀਂ ਅਸੀਂ ਪ੍ਰਵਾਸ ਦੇ ਖਿਲਾਫ ਨਹੀਂ ਹੈਗੇ।
ਜੀ।
ਉਹ ਜਾਗਦੀ ਜ਼ਮੀਰ ਵਾਲੇ ਕਰ ਰਹੀਆਂ। ਉਹ ਸਾਡੇ ਸਰਕਲ ਦੇ ਪੈਂਤੀ ਤੀਹ ਪੈਂਤੀ ਪਿੰਡ ਆ, ਇਹਨਾਂ ਨੂੰ ਮੈਨੂੰ ਦੱਸ ਦਿਓ ਇੱਕ ਪਿੰਡ ਨੇ ਮਤਾ ਪਾਇਆ ਹੋਵੇ ਵੀ ਹਾਂ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਆਇਡੈਂਟੀਫਾਈ ਹੋਣਾ ਚਾਹੀਦਾ। ਇਦਾਂ ਦਾ ਕੁਝ ਨਹੀਂ ਹੈਗਾ ਭਾਜੀ। ਜੇ ਤਾਂ ਸਰਕਾਰ ਚਾਹੇ ਅੱਜ ਕਰਦੇ, ਹੁਣ ਪੂਰੇ ਪੰਜਾਬ 'ਚ ਰੌਲਾ ਪਿਆ ਹੋਇਆ। ਇਹ ਰੌਲਾ ਕੌਣ ਪਵਾ ਰਿਹਾ? ਇਹ ਮੁੱਖ ਮੰਤਰੀ ਸਾਹਿਬ ਖੁਦ ਰੌਲਾ ਪਵਾ ਰਹੇ। ਇਹ ਉਹਦਾ ਨਾ ਉਹ ਦਿੱਲੀ ਤੋਂ ਉੱਠਿਆ ਹੋਇਆ, ਉਹਦੇ
ਮਨੀਸ਼
ਰਾਜਕੁਮਾਰ ਤਿਵਾੜੀ, ਉਹਨੂੰ ਰਿਟਾਇਰ ਹੋਏ ਨੂੰ ਵੀ ਘੱਟੋ ਘੱਟ ਦਸ ਸਾਲ ਹੋ ਚੁੱਕੇ ਆ, ਉਹ ਅੱਜ ਵੀ ਉਰੇ ਰਾਜ ਕਰਦਾ। ਕੀ ਗੱਲ, ਉਹ ਸਰਕਾਰਾਂ ਵੱਲੋਂ ਜਾਂ ਥਰਮਲ ਮੈਨੇਜਮੈਂਟ ਵੱਲੋਂ ਇੱਕ ਪਹਾੜੇ ਦਾ ਟੱਟੂ ਰੱਖਿਆ ਗਿਆ ਵੀ ਪੰਜਾਬ ਦਾ ਮਾਹੌਲ, ਸਾਡੇ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾਵੇ?